ਹੂੰ।
ਹੂੰ।
ਚੱਲ ਕੋਈ ਨਾ।
ਕਿਆ ਕਰ।
ਹਾਂ।
ਕੰਡਾ ਲਿਆ।
ਵੇ ਮੈਂ ਕਿੱਥੋਂ ਲਿਆਵਾਂ ਕੰਡਾ?
ਫਿਰ ਐਂ ਕਰ।
ਕਿਵੇਂ ਕਰਾਂ ਹੁਣ ਦੱਸ?
ਕਿਵੇਂ ਕਿ ਮੈਂ ਤਾਂ ਤੈਨੂੰ ਐਂ ਕਹਿਣਾ ਵੀ ਤੂੰ ਦੋ ਕੱਟੇ ਕਣਕ ਦੇ ਲੈ ਜਾ, ਉਸ ਤੋਂ ਬਾਅਦ ਆ ਜੀ।
ਦੋ ਲੈ ਜਾ।
ਦੋ ਲੈ ਜਾ, ਹੁਣ ਤੂੰ ਜਾਵੇਂਗੀ ਕਾਹਤੇ ਚੱਕ ਕੇ?
ਆ ਜਾ ਚੰਗਾ ਫਿਰ।
ਹੈਂ?
ਸਿਰ ਤੇ ਲੈ ਜੂੰਗੀ।
ਫਿਰ ਚਲੀ ਜਾਵੇਂਗੀ?
ਇੱਕ ਹੁਣ ਲੈ ਜੂੰਗੀ, ਇੱਕ ਦੁਪਹਿਰੇ।
ਹਾਂ ਹਾਂ ਕਰ ਲਈ, ਠੀਕ ਹੈ ਨਾ?
ਚੰਗਾ।
ਆ ਜਾਊਗੀ। ਠੀਕ ਹੈ ਨਾ?
ਚੱਲ।
ਕੋਈ ਹੋ ਤਾਂ ਨਹੀਂ ਜਾਣਾ ਚਟਨੀ ਨੂੰ ਟਮਾਟਰ?
ਹੈਂ? ਬਸ।
ਹੈਂ? ਕੀ ਖਾਧੀ ਨੀ ਕਦੀ?
ਬਸ ਬਸ ਬਸ।
ਚੱਲ।
ਕਣਕ ਫਿਰ ਮੈਨੂੰ ਤੂੰ ਐਂ ਕਰੀ, ਢੋਲ ਚੋਂ ਦੇ ਦੀ ਕੱਢ ਕੇ ਜਿਹੜੀ ਨਵੀਂ ਲਿਆਂਦੀ।
ਤੇ ਆ ਕੀ ਬੜੀ ਹੈ?
ਬਈ ਆਹ ਕਿਹੜਾ ਧੋਊਂਗੀ, ਕਿਹੜਾ ਮੈਥੋਂ ਨੀ ਮੱਥਾ ਵੱਜਦਾ ਇੰਨਾ।
ਓਹੋ।
ਧੋਣ ਧੂਣ ਵਾਲਾ ਕੰਮ ਨੀ ਮੈਥੋਂ ਹੁੰਦਾ।
ਫਿਰ ਐ ਕਰੀ,
ਇਹ ਤਾਂ ਰੱਦੀ ਦਾ ਮਾਲ ਫੜਾ ਰਿਹਾ ਤੂੰ ਮੈਨੂੰ, ਪੁਰਾਣੀ ਕਣਕ ਹੈ ਕਿਹੜਾ ਨਵੀਂ ਹੈ।
ਇੱਕ ਵਜੇ ਆਈ।
ਇੱਕ ਵਜੇ?
ਇੱਕ ਵਜੇ ਆਈ, ਨਾਲ ਤਾਂ ਫਿਰ ਆਪਾਂ ਢੋਲ ਫੜ ਜਾਂਗੇ, ਨਾਲੇ ਤੂੰ ਐ ਕਰੀ, ਨਾਲੇ ਦੋ ਕਿੱਟੇ ਲੈ ਜੀ।
ਚੱਲ ਠੀਕ ਆ, ਐਂ ਕਰ ਲੈ। ਚੱਲ ਚੰਗਾ ਫਿਰ ਜਾਨੀ ਆਂ।
ਕੋਈ ਉਹ ਨਹੀਂ ਰੜੀ ਰੂੜੀ ਉੱਤੇ ਤਰਕੀ ਲੈ ਜੀ।
ਲੈ ਆਉਂਗੀ, ਲੈ ਮੈਂ ਮੈਂ ਤੇਰੇ ਕੋਲੇ ਆਈ ਸੀ।
ਆ ਗਈ? ਆ ਗਈ?
ਹਾਂ।
ਹਾਂ।
ਕਣਕ ਦੇ ਦੋ ਗੱਟੇ ਦੇ ਮੈਨੂੰ।
ਤੇ ਢੋਲ ਭਰਾਵੇਂਗੀ?
ਢੋਲ ਵੀ ਭਰਾਉਂਗੀ, ਗੋਲੀ ਮਾਰ ਢੋਲ ਤੇ, ਪਹਿਲਾਂ ਮੈਨੂੰ ਦੋ ਗੱਟੇ ਕਣਕ ਦੇ ਦੇ।
ਕਣਕ ਤਾਂ ਲੈ ਜਾ।
ਫਿਰ ਦੇ, ਟਾਈਮ ਨਹੀਂ ਹੈਗਾ, ਮੈਂ ਨਾ ਕਾਹਲੀ ਕਾਹਲੀ ਚ ਆਈ ਆ।
ਉਹ ਉਹ ਤਾਂ ਠੀਕ ਆ, ਤੂੰ ਕੰਡਾ ਕਿਸੇ ਦੇ ਫੜ ਕੇ ਲਿਆਉਣਾ ਪਊਗਾ।
ਬੇ ਕੰਡੇ ਨੂੰ ਕੀ ਆਈ ਪਾ ਦੇ ਬੱਤ ਜੇ ਨਾਲ।
ਓਏ ਐ ਜੇ ਹੁਣ ਜੇ ਵੱਧ ਪੈਗੀ ਫੇਰ?
ਬੇ ਕੋਈ ਨਾ, ਵੱਧ ਪੈ ਗਈ ਫੇਰ ਕੀ ਹੁੰਦਾ, ਮੈਂ ਕਿਹੜਾ ਬਗਾਨੀ ਹੈਗੀ।
ਉਹ ਬਗਾਨੀ ਤਾਂ ਨਹੀਂ। ਐ ਕਰ, ਚੱਲ।
ਉਹ ਖੜਾ ਚਲਾ ਜਾ। ਕਿੱਥੇ ਪਈ ਹੈ ਕਣਕ? ਬੇ ਹੁਣ ਕੀ ਹੋ ਗਿਆ?
ਓਏ ਆ ਜਾ, ਬਹਿ ਜਾ ਤੂੰ ਬਾਗ ਜੀ, ਕਣਕ ਤਾਂ ਤੈਨੂੰ ਦੇ ਹੀ ਦੂੰ, ਬਹਿ ਜਾ।
ਫੇਰ ਮੁੜਿਆ ਆ, ਪਹਿਲਾਂ ਕਹਿੰਦਾ ਦਿਨਾ ਕਣਕ, ਫੇਰ ਬੈਠ ਗਿਆ ਲੈ ਕੇ।
ਉਹ ਤਿੰਨੇ ਆ ਫਿਰ।
ਬੋਲ ਛੇਤੀ, ਕੀ ਆ ਫਿਰ?
ਮੈਂ ਤੈਨੂੰ ਐਂ ਕਹਿਣਾ ਵੀ ਨਾਲੇ ਤਾਂ ਜੇ ਤੂੰ ਪਿਛਲੇ ਪੈਰ ਆ ਜਾਂਦੀ।
ਪਿਛਲੇ ਪਹਿਰ ਕੀ ਕਰੂੰਗੀ?
ਹੂੰ।
ਪਿਛਲੇ ਪਹਿਰ ਮੈਨੂੰ ਹੋਰ ਵੀ ਕੰਮ ਨੇ, ਮੈਂ ਜਵਾਕਾਂ ਨੂੰ ਸਕੂਲੋਂ ਲਿਆਉਣਾ ਹੁੰਦਾ।
ਜਾ ਕੇ
ਹੋਰ ਉਹ ਆਪ ਲਿਆਉਣੀ ਆ ਜਾ ਕੇ।
ਤੇ ਉਹ ਨਹੀਂ ਲਿਆਉਂਦਾ?
ਬੇ ਉਹ ਕਿੱਥੇ ਲਿਆਉਂਦਾ ਕੰਜਰ।
ਹੂੰ ਤੇਰੀ ਸੱਸ ਨੂੰ ਭੇਜਿਆ ਕਰ, ਕੱਪੇ ਲੈ ਆਇਆ ਕਰੂਗੀ। ਉਹ ਦੂਜੇ ਜਵਾਕਾਂ ਨਾਲ ਜਾ ਕਰਨ ਉਹ।
ਵੇ ਉਹ ਵੀ ਨੀ। ਵੇ ਤਾਂ ਦਿਹਾੜੀ ਲੱਗੀ ਹੋਈ ਆ।
ਤਾਂ ਦਿਹਾੜੀ ਦਾ ਤਾਂ ਕੋਈ ਡਰ ਨਹੀਂ, ਦਿਹਾੜੀ ਤਾਂ ਚੰਗੀ ਗੱਲ ਹੈ। ਤੇ ਤੈਨੂੰ ਫਿਰ ਦੋ ਗੱਟੇ ਕਣਕ ਦੇ ਹੁਣ ਦੇਵਾਂ? ਐਂ ਕਰ, ਸਿੱਧਾ ਸਾਹ ਵੀ ਹੋ ਜਾਊਗਾ।
ਹੋਰ ਚਾਹੀਦੇ ਨੇ। ਬੋਲ।
ਕਵਾਟਰ ਲੈ ਜਾ।
ਕੁਆਟਲ ਕਿਵੇਂ? ਇੰਨੀ ਕੀ ਕਰਨੀ ਆ, ਮੈਂ ਮੋੜਨੀ ਵੀ ਆ।
ਮੋੜੀ ਦਾ ਯਾਰ, ਜਦੋਂ ਮੋੜੇਂਗੀ ਦੇਖੀ ਜਾਊਗੀ।
ਤੇਰੀ ਮਰਜ਼ੀ ਆ, ਕੁਆਟਲ ਦੇ ਦੇ ਫਿਰ ਮੈਨੂੰ ਉਹ ਕਰਾ ਦੇ।
ਕੁਆਟਰ ਤਿੰਨ ਹਜ਼ਾਰ ਦੀ ਹੈ।
ਤਿੰਨ ਹਜ਼ਾਰ ਦੀ?
ਹਾਂ।
ਪੈਸੇ ਲਏਗਾ ਮੈਥੋਂ?
ਹੋਰ ਹੋਰ ਕੀ ਲਊਂਗਾ ਦੱਸ, ਹੋਰ ਕੀ ਦੇਵੇਂਗੀ?
ਪੈਸੇ ਤਾਂ ਨਹੀਂ ਹੈਗੇ ਮੇਰੇ ਕੋਲ।
ਹੋਰ ਤੂੰ ਦੱਸ ਦੇ।
ਵੇ ਊਂ ਦੇ ਦੇ ਮੈਨੂੰ, ਮੈਂ ਤਾਂ ਤੇਰੇ ਤੋਂ ਊਂ ਲੈ ਆਈ ਆ ਦੋ ਗੱਟੇ ਲੈਣ।
ਮੁਫਤ?
ਆਹੋ।
ਲੈ। ਕੋਈ ਵੈ ਤਾਂ ਦੱਸ।
ਜੇ ਪੈਸੇ ਹੁੰਦੇ ਫਿਰ ਮੈਂ ਮੰਡੀ ਚੋਂ ਨਾ ਲੈ ਲੈਂਦੀ ਮੁੱਲ।
ਮੰਡੀ ਚੋਂ ਤਾਂ ਉਹ ਤਾਂ ਪੈਸਾ ਨਹੀਂ ਦੇਣਗੇ।
ਫਿਰ ਤਾਂ ਹੀ ਤਾਂ ਤੇਰੇ ਕੋਲੇ ਆਈ ਆ।
ਮੈਂ ਤਾਂ ਤੇਰੇ ਨਾਲ ਦੇਖ, ਮੇਰੀ ਗੱਲ ਸੁਣੋ, ਮੇਰੇ ਕੋਲੇ ਪੰਜ ਕਿੱਲੇ ਨਰਮਾ ਹੈ, ਨਰਮਾ ਚੁਗਾ ਦੀ ਮੇਰਾ।
ਚੁਗਾ ਦੂੰਗੀ ਕੋਈ ਨਾ।
ਹੈਂ? ਇੱਕ ਦੋ ਇੱਕ ਦੋ ਬੁੜੀ ਇੱਕ ਦੋ ਬੁੜੀਆਂ ਹੋਰ ਲੈ, ਕੱਦੂ ਨਾ ਮੇਰੀ ਵਿੜੀ ਹੈ।
ਚੁਗਾ ਦੂੰਗੀ, ਚੱਲ ਐਂ ਕਰ ਲਾਂਗੇ। ਅੱਛਾ।
ਹੂੰ।
ਨਰਮਾ ਚੁਗਾ ਦੂੰਗੀ ਤੇ ਮੈਨੂੰ ਕੁਆਟਲ ਕਣਕ ਦਾ ਦੇ ਦੇ।
ਕ- ਕ- ਕਣਕ ਦਾ ਕੁਆਟਰ ਦੇਣਾ।
ਚੱਲ ਅੰਦਰ ਗੱਟਿਆਂ 'ਚ ਪਵਾ ਪਹਿਲਾਂ।
ਆ ਜਾ ਫਿਰ।
ਢੋਲ ਚੋਂ ਕੱਢਣੀ ਆ, ਕਾਈ ਪਈ ਆ ਢੇਰੀ ਲਈ।
ਓਏ ਉਹ ਲੱਗੀਆਂ ਪਈਆਂ ਜੇ ਤਾਂ ਮੈਂ ਮੰਡੀ ਚ ਪਾਉਂਗਾ ਜੀ ਆਹ ਦੋ ਆ ਭਰੇ ਪਏ ਨੂੰ।
ਕਿੱਧਰ?
ਇਹ ਜਿਹੜੀ ਤੂੜ ਮਸ਼ੀਨ ਬਣਾਉਂਦੀ ਹੈ ਤੂੜੀ ਵਾਲੀ, ਉਹ ਉਹੀ ਨਾਲ ਮੈਂ ਤੈਨੂੰ ਵਧੀਆ ਕਣਕ ਹੈਗੀ ਧੋਰੀ।
ਹੈਂ?
ਧੋਰੀ।
ਇਹ ਕਿਵੇਂ ਦੀ ਕਣਕ ਹੈਗੀ?
ਇਹਦਾ ਕਣਕ ਬਹੁਤ ਵਧੀਆ ਕੀ ਦੇਖ।
ਹੂੰ।
ਹੂੰ।
ਚੱਲ ਕੋਈ ਨਾ।
ਕਿਆ ਕਰ।
ਹਾਂ।
ਕੰਡਾ ਲਿਆ।
ਵੇ ਮੈਂ ਕਿੱਥੋਂ ਲਿਆਵਾਂ ਕੰਡਾ?
ਫਿਰ ਐਂ ਕਰ।
ਕਿਵੇਂ ਕਰਾਂ ਹੁਣ ਦੱਸ?
ਕਿਵੇਂ ਕਿ ਮੈਂ ਤਾਂ ਤੈਨੂੰ ਐਂ ਕਹਿਣਾ ਵੀ ਤੂੰ ਦੋ ਗੱਟੇ ਕਣਕ ਦੇ ਲੈ ਜਾ, ਉਹ ਤੋਂ ਬਾਅਦ ਆ ਜੀ।
ਦੋ ਲੈ ਜਾ।
ਦੋ ਲੈ ਜਾ, ਹੁਣ ਤੂੰ ਜਾਵੇਂਗੀ ਕਾਹਤੇ ਚੱਕ ਕੇ?
ਆ ਜਾ ਚੰਗਾ ਫਿਰ।
ਹੈਂ?
ਸਿਰ ਤੇ ਲੈ ਜੂੰਗੀ।
ਫਿਰ ਤੇਰੇ ਜਾਵੇਂਗੀ?
ਇੱਕ ਹੁਣ ਲੈ ਜੂੰਗੀ, ਇੱਕ ਦੁਪਹਿਰੇ।
ਹਾਂ ਹਾਂ ਕਰ ਲਈ, ਠੀਕ ਹੈ ਨਾ?
ਚੰਗਾ।
ਆ ਜਾਊਗੀ। ਕੀ ਕਹਿੰਦਾ ਹੁਣ?
ਚੱਲ।
ਕੋਈ ਹੋ ਤਾਂ ਨਹੀਂ ਜਾਣਾ ਚਟਣੀ ਨੂੰ ਟਮਾਟਰ?
ਹੈਂ? ਬਸ।
ਹੈਂ? ਕੀ ਖਾਧੀ ਨੀ ਕਦੀ?
ਬਸ ਬਸ ਬਸ।
ਚੱਲ।
ਕਣਕ ਫਿਰ ਮੈਨੂੰ ਤੂੰ ਐਂ ਕਰੀ, ਢੋਲ ਚੋਂ ਦੇ ਦੀ ਕੱਢ ਕੇ ਜਿਹੜੀ ਨਵੀਂ ਲਿਆਂਦੀ।
ਤੇ ਆ ਕੀ ਬੜੀ ਹੈ?
ਮੈਂ ਆ ਕਿਹੜਾ ਧੋਊਂਗੀ, ਕਿਹੜਾ ਮੈਥੋਂ ਨੀ ਮੱਥਾ ਵੱਜਦਾ ਇੰਨਾ।
ਓਹੋ।
ਧੋਣ ਧੂਣ ਵਾਲਾ ਕੰਮ ਨੀ ਮੈਥੋਂ ਹੁੰਦਾ।
ਫਿਰ ਐ ਕਰੀ,
ਇਹ ਤਾਂ ਰੱਦੀ ਆ ਮਾਲ ਫੜਾ ਰਿਹਾ ਤੂੰ ਮੈਨੂੰ, ਪੁਰਾਣੀ ਕਣਕ ਹੈ ਕਿਹੜਾ ਨਵੀਂ ਹੈ।
ਇੱਕ ਵਜੇ ਆਈ।
ਇੱਕ ਵਜੇ?
ਇੱਕ ਵਜੇ ਆਈ, ਨਾਲ ਤਾਂ ਫਿਰ ਆਪਾਂ ਢੋਲ ਫੜ ਜਾਂਗੇ, ਨਾਲੇ ਤੂੰ ਐ ਕਰੀ, ਨਾਲੇ ਦੋ ਗੱਟੇ ਲੈ ਜੀ।
ਚੱਲ ਠੀਕ ਆ, ਐਂ ਕਰ ਲੈ। ਚੱਲ ਚੰਗਾ ਫਿਰ ਜਾਨੀ ਆਂ।
ਕੋਈ ਉਹ ਨਹੀਂ ਰੇੜੀ ਰੂੜੀ ਉੱਤੇ ਧਰ ਕੇ ਲੈ ਜੀ।
ਲੈ ਆਉਂਗੀ ਲੈ।
ਆ ਜਾ ਪ੍ਰੀਤ, ਕੋਈ ਸੁਣਾ, ਆ ਜਾ ਬਹਿ ਜਾ।
ਕੀ ਸੁਣਾਵਾਂ ਤੈਨੂੰ, ਘੰਟਾ ਤਾਂ ਹੋ ਗਿਆ ਤੇਰੇ ਕੋਲ ਫਿਰਦੀ ਨੂੰ।
ਓਏ ਆ ਜਾ, ਕਹਾਂ ਤੈਂ ਮੰਗਿਆਂ ਦੀ ਤਾਰ ਕੱਢਣੀ ਹੈ, ਬਹਿ ਜਾ।
ਲਾਹੌਰ ਘਰੇ ਸੌ ਕੰਮ ਹੁੰਦੇ ਨੇ।
ਇੱਥੇ ਬਹਿਣ ਦਾ ਨਜ਼ਾਰਾ ਹੈ।
ਤੈਨੂੰ ਪਤਾ ਤਾਂ ਹੈਗਾ ਬੁੜੀਆਂ ਦੇ ਤਾਂ ਕੰਮ ਹੀ ਨਹੀਂ ਮੁੱਕਦੇ ਹੈਗੇ ਘਰੇ।
ਓਏ ਐਂ ਤਾਂ ਠੀਕ ਹੈ ਗੱਲ ਤੇਰੀ।
ਹੂੰ।
ਮੈਂ ਤੈਨੂੰ ਐਂ ਕਹਿਣਾ ਵੀ ਤੂੰ ਆਪਣੇ ਕੰਮ ਧੰਦਾ ਕਰਵਾ ਜਿਆ ਕਰ, ਤੇਰੇ ਨਾਲ ਦੋ ਕਿੱਲੇ ਵਾਹਣ ਦੇ ਲਵਾ ਦੇਣਾ ਮੈਂ।
ਹਾਂ।
ਕਿਉਂ ਨਾ ਕਾਹਤੋਂ ਲਵਾਉਣੇ?
ਉਹ ਯਾਰ ਫੇਰ ਫੇਰ ਉਹੀ ਗੱਲ ਆ ਕਿ ਫਿਰ ਤੂੰ ਤਾਂ ਤੇਰੇ ਵਾਲੇ ਲੈਣੀ ਹੈ। ਵੀ ਚੱਲ
ਵੇ ਉਹ ਵੀ ਕਿਸੇ ਵਜ੍ਹਾ ਨਾਲ ਲਵਾਏਗਾ, ਕਾਹਦੇ ਪਿੱਛੇ ਲਵਾਏਗਾ, ਮੈਂ ਐ ਪੁੱਛਦੀ ਆਂ।
ਉਹ ਗਰੀਬ ਬੰਦਾ ਐ ਹੁੰਦਾ ਵੀ ਚੱਲ ਕੋਈ ਏਡੀ ਕੀ ਗੱਲ ਹੈਗੀ ਇਹ।
ਕੈ ਕਿੱਲੇ ਆ ਤੇਰੇ ਕੋਲ?
ਮੇਰੇ ਕੋਲ ਅੱਠ ਨਾ।
ਅੱਠ ਚੋਂ ਦੋ ਮੇਰੇ ਨਾਲ ਲਵਾਏਗਾ?
ਹੂੰ।
ਫੇਰ ਊਂ ਨਾ ਨਾ ਮੈਨੂੰ ਘਰੇ ਰੱਖ ਕੇ ਬਹਿ ਜੀ।
ਮੈਂ ਤਾਂ ਇੱਥੇ ਕੀ ਕਰਾਉਣਾ ਘਰੇ ਆਇਆ ਸੌ ਕੇ ਹੋਰ ਹੀ ਤੂੰ ਤਾਂ ਕਮਲ ਮਾਰਦੀ ਹੈ।
ਕਮਲ ਨਹੀਂ ਮਾਰਦੀ, ਮੈਂ ਸੱਚੀ ਕਹਿਨੀ ਆ।
ਹੂੰ। ਨਹੀਂ।
ਚੱਲ ਕੋਈ ਨਾ, ਦੇਖ ਲਈ, ਕੋਈ ਨਾ ਲਵਾ ਦੀ।
ਉਹ ਆਏ ਆ ਪੁੰਨਦਾਨ ਹੋ ਜਾਂਦਾ, ਊਂ ਵੀ ਆਪਾਂ ਕੀ ਕਰਨੀ ਵੀ ਕੀ ਹੈਗੀ।
ਚੱਲ ਲਵਾ ਦੀ, ਚੱਲ ਮੈਂ ਉਹੀ ਜਵਾਕਾਂ ਦੇ ਨਾਲ ਲਵਾ ਦੂੰਗੀ।
ਹਾਂ, ਜੇ ਪੁੰਨੀ ਹੈ ਕਿ ਨਹੀਂ।
ਹੂੰ।
ਹੁਣ ਤੂੰ ਮੈਨੂੰ ਐਂ ਦੱਸ
ਹਾਂ।
ਵੀ ਮੈਂ ਕਿਤੇ ਇੱਥੇ ਕੁੱਤੇ ਵਾਂਗੂ ਝਾਕੀ ਨਾ ਆਵਾਂ ਤੂੰ ਆਵੇਂਗੀ ਇੱਕ ਵਜੇ?
ਵੇ ਆਉਂਗੀ ਇੱਕ ਵਜੇ, ਤੂੰ ਇੱਥੇ ਹੀ ਬੈਠਾ ਰਹੀ।
ਮੈਂ ਤਾਂ ਇੱਥੇ ਹੀ ਹਾਂ, ਆ ਜੀ ਇੱਕ ਵਜੇ।
ਆਉਂਗੀ ਆਉਂਗੀ।
ਹੂੰ। ਚੰਗਾ।
ਆਉਂਗੀ, ਇੱਥੇ ਹੋ ਨਹੀਂ ਨਾ ਤੇ ਕੋਈ ਹੋਰ ਤਾਂ ਨਹੀਂ ਆਉਂਦਾ ਰੇ ਮੋਟਰ ਤੇ?
ਕੋਈ ਨਹੀਂ ਆਉਂਦਾ ਯਾਰ, ਤੂੰ ਆ ਜੀ ਬਸ।
ਮੈਂ ਤਾਂ ਆ ਜੂੰਗੀ, ਘਰੇ ਕੰਮ ਕਾਰ ਨਿਬੇੜ ਕੇ ਫੇਰ ਆ ਜੂੰਗੀ।
ਆਹੋ। ਹੂੰ।
ਕੋਈ ਨਾ ਆ ਜੂੰਗੀ।
ਆ ਜੀ ਆ ਜੀ ਆ ਜੀ। ਲੈ ਜੀ।
ਫਿਰ ਹੁਣ ਜਾਵਾਂ ਮੈਂ?
ਹਾਂ ਬਵੇ।
ਹੈਂ?
ਕੋਈ ਸੁਣਾ ਜਾ ਨਵੀਂ ਤਾਜੀ।
ਨਵੀਂ ਤਾਜੀ ਕੀ ਸੁਣਾਵਾਂ, ਘਰੇ ਰਾਸ਼ਨ ਪਾਣੀ ਮੁੱਕਿਆ ਪਿਆ ਉਹ ਪਵਾਉਣ ਵਾਲਾ, ਸਿਲੰਡਰ ਮੁੱਕਿਆ ਪਿਆ ਉਹ ਭਰਾਉਣ ਵਾਲਾ ਹੈਂ। ਉਹ ਮਰਨਾ ਦਾਰੂ ਪੀ ਕੇ ਪਿਆ ਰਹਿੰਦਾ ਗਾ, ਨਿਕਲਿਆ ਰਹਿੰਦਾ ਸਾਰੀ ਦਿਹਾੜੀ ਘਰੋਂ।
ਹੂੰ।
ਉਹ ਨੀ ਪੈਸਾ ਟੱਕਾ ਕੋਈ ਦਿੰਦਾ, ਨਾ ਉਹ ਕੋਈ ਕੰਮ ਕਾਰ ਕਰੇ।
ਕੀ ਇਹ ਜਿਹਦੇ ਗੋਲੀ ਮਾਰ, ਕੀ ਵਿਆਹ ਕਰਾ ਕੇ ਤਰ ਗਈ ਤੇ ਉਹਦੇ ਨਾਲ।
ਹੋਰ ਕੀ ਹੈ, ਮੈਂ ਤਾਂ ਫਸ ਗਈ।
ਉਹ ਕੀ ਕਰ ਗਈ।
ਤਾਂ ਹੀ ਤੁਹਾਡੇ ਵਰਗਿਆਂ ਦੇ ਲਵੇ ਲੱਗੀ ਫਿਰਦੀ ਹੈ।
ਉਹ ਲਵੇ ਤਾਂ ਯਾਰ ਵੇਖ ਮੇਰੀ ਗੱਲ ਸੁਣੋ, ਆਪਾਂ ਤਾਂ ਭਈ ਜਿਹੇ ਜਿਹੇ ਜੋਗਰੇ ਹੈਗੇ ਆ, ਤੈਨੂੰ ਦੇਖੋ ਜਵਾਬ ਨਹੀਂ ਤੈਨੂੰ ਦਿੰਦੇ, ਕਿਉਂ ਤੂੰ ਵੇਲੇ ਕੁ ਵੇਲੇ ਕੰਮ ਆਉਣ ਵਾਲੀ ਹੈ ਬੁੜੀ।
ਮੈਂ ਤਾਂ ਕੰਮ ਸਾਰਿਆਂ ਦੇ ਆ ਜਾਂਦੀ ਆ, ਮੇਰੇ ਨੀ ਕੋਈ ਕੰਮ ਆਉਂਦਾ।
ਇੱਜ਼ਤਦਾਰ ਬੁੜੀ ਹੈ। ਹਾਂ। ਉਹ ਕੰਮ ਨੂੰ ਤਾਂ ਅੱਗੇ ਦੇਖ ਤੈਨੂੰ ਕਹਤਾ ਵੀ ਦੋ ਮਣ ਕਣਕ ਲੈ ਜਾ, ਹੋਰ ਦੱਸ ਹੈਂ ਕਣਕ ਲੈ ਜੀ, ਕੋਈ ਭਾਈ ਹਜ਼ਾਰ ਰੁਪਇਆ ਲੈ ਜੀ, ਉਹ ਸੈਂਟਰ ਪਰ ਲਾ ਆਹੀ ਇਹ ਪੁੰਨੀ ਹੈ ਜਵਾਕਾਂ ਦਾ।
ਕੋਈ ਮੈਨੂੰ ਬਸ ਕੋਈ ਨਾ।
ਹਾਂ।
ਹੋਰ ਜਵਾਕ ਨਿਆਣੇ ਨੇ।
ਨਾ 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 ਨਾ, ਇਹ ਉਹ ਉਹ ਗਿਰਿਆ ਬੰਦਾ ਹੁੰਦਾ ਜਿਹੜਾ ਕਿਸੇ ਗਰੀਬ ਬੰਦੇ ਤੇ ਵਾਰ ਕਰੇ, ਮਾੜਾ ਹੁੰਦਾ ਹੈ।
ਉਹ ਏਦੂ ਗਿਰਿਆ ਹੋਇਆ ਤਾਂ ਉਹ ਕੰਜਰ ਜਿਹੜਾ ਸੋਚਦਾ ਨੀ।
ਹਾਂ, ਇਹਦੇ ਚ ਆਏਂ ਆ, ਜਿਹੜਾ ਬੰਦਾ ਕੋਈ ਚੀਜ਼ ਲੈਣਾ ਗਿਆ ਉਹ ਵੀ ਉਹ ਮਰਿਆ ਵਰਗਾ ਹੁੰਦਾ, ਜਿਹੜਾ ਨਾ ਦੇਵੇ ਉਹ ਵੀ ਮਰਿਆ ਵਰਗਾ ਹੁੰਦਾ। ਤੇ ਹੁਣ ਤੂੰ ਚੀਜ਼ ਲੈਣ ਆ ਗਈ, ਮੈਂ ਤੈਨੂੰ ਜਵਾਬ ਦੇ ਦਿੰਦਾ, ਕਿੱਡਾ ਬੰਦੇ ਦਾ ਚਿੱਤ ਵਿਸ਼ੇਮਾਨ ਹੋ ਜਾਂਦਾ, ਹੈ ਮਨ ਦੁਖੀ ਹੋ ਜਾਂਦਾ।
ਸਹੀ ਗੱਲ ਆ। ਹਾਂ, ਮਨ ਦੁਖੀ ਹੁੰਦਾ ਬੰਦੇ ਦਾ।
ਜੇ ਹੁਣ ਮੈਂ ਤੈਨੂੰ ਹਜ਼ਾਰ ਰੁਪਏ ਦੇ ਦੇ ਤੇਰਾ ਚਿੱਤ ਖੁਸ਼ ਹੋ ਜਾਊਗਾ ਵੀ ਭਾਈ ਸ਼ਾਬਾਸ਼ ਏ।
ਵੀ ਮੈਂ ਆਸ ਕਰਕੇ ਆਇਆ। ਹਾਂ, ਵੀ ਮੈਂ ਆਸ ਕਰਕੇ ਆਇਆ ਤਾਂ ਜਵਾਬ ਦੇਤਾ।
ਚਾਰ ਚਾਰ ਬੰਦਿਆਂ ਕੋਲ ਹੋਰ ਵੀ ਸਲਾਹ ਕਿ ਵੀ ਭਾਈ ਸ਼ਾਬਾਸ਼ ਏ, ਉਹਨੇ ਹੋ ਦੇਤਾ ਮੈਨੂੰ। ਹੂੰ।
ਹਾਂ।
ਤੇ ਆਪਣਾ ਤੂੰ ਐਂ ਕਰੀ,
ਬੋਲ।
ਨਰਮਾ ਖਰਮਾ ਚਕਾ ਦੀ, ਤੈਨੂੰ ਕਣਕ ਮੈਂ ਦੇ ਦੂੰਗਾ।
ਨਹੀਂ ਕੋਈ ਨਾ, ਮੈਂ ਤੈਨੂੰ ਜਵਾਬ ਨਹੀਂ ਦਿੰਦੀ, ਕੋਈ ਵੀ ਕੰਮ ਹੋਵੇ ਮੈਨੂੰ ਜ਼ਰੂਰ ਦੱਸ ਦੇ।
ਨਾ ਨਾ ਕੋਈ ਨਹੀਂ, ਨਾ ਨਾ ਕੋਈ ਨਹੀਂ।
ਹੁਣ ਜਾਵਾਂ ਫਿਰ ਮੈਂ?
ਵਗ ਜਾ।
ਹੈਂ?
ਤੇ ਆਵੇਂਗੀ ਇੱਕ ਵਜੇ?
ਇੱਕ ਵਜੇ ਆ ਜਾਊਂਗੀ ਮੈਂ, ਇੱਕ ਵਜੇ ਨਾ ਆਏਗਾ ਤਾਂ ਦੋ ਵਜੇ ਆਊਂਗੀ।
ਦੋ ਵਜੇ ਆ ਜੀ।
ਘੰਟਾ ਉਰਾ ਪਰਾਂ ਹੋ ਜਾਂਦਾ ਹੁੰਦਾ ਗਾ।
ਉਹ ਕੀ ਪਤਾ ਤੂੰ ਜਾ ਕੇ ਸੌਂ ਜੇ, ਹੁਣ ਤੇਰਾ ਕੀ।
ਨਹੀਂ ਨਹੀਂ, ਸੌਂਦੀ ਕਿੱਥੇ, ਘਰੇ ਕੰਮ ਬਹੁਤ ਆ ਮੈਨੂੰ।
ਵਗ ਜਾ ਫਿਰ।
ਹਜੇ ਮੈਂ ਦੇ ਥੱਲੋਂ ਝਾੜੂ ਝੂੜੂ ਮਾਰਨ ਵਾਲਾ ਪਿਆ ਗਾ।
ਫਿਰ ਇੱਕ ਵਜੇ ਵਖਣ ਦੇਵਾਂਗੀ ਜਾ ਕੇ ਦੋ ਵਜੇ।
ਇੱਕ ਵਜੇ ਜਾਊਂਗੀ ਮੈਂ, ਐਂ ਕਰੂੰਗੀ ਤਿੰਨ ਕੁ ਵਜੇ ਨਾਲ ਆ ਜੂੰਗੀ।
ਹੂੰ। ਤਿੰਨ ਵਜੇ?
ਘਰੇ ਜਵਾਕਾਂ ਨੂੰ ਛੱਡ ਕੇ, ਘਰੇ ਜਵਾਕ ਆ ਜਾਣਗੇ।
ਹਾਂ, ਚੱਲ ਚੁੱਪਿਆ ਗਿਆ ਜੀ।
ਫਿਰ ਮੈਂ ਉਰਾਂ ਆ ਜੂੰਗੀ, ਨਾਲੇ ਤਾਂ ਤੇਰੇ ਨਾਲ ਢੋਲ 'ਚ ਦਾਣੇ ਪਵਾ ਜੂੰਗੀ।
ਦੋ ਢੋਲ ਭਰਨੇ ਨਾ।
ਕੋਈ ਨਾ, ਜਿੰਨੇ ਕ ਭਰਿਆ ਪਵਾਏਗੇ ਉਨੇ ਕੁ ਪਵਾ ਜੂੰਗੀ। ਨਾਲੇ ਮੈਂ ਡੱਕੇ ਦੋ ਹੁਣ ਕਿ- ਜਿੰਨੇ ਭਰਿਆ ਗਿਆ ਉਹਨਾਂ ਤਾਂ ਭਰਾ ਦੂੰਗੀ, ਇੱਕ ਭਰਿਆ ਗਿਆ।
ਦੋ ਤਾਂ ਭਰਾ ਕੇ ਜਾਈਂ। ਤੂੰ ਐ ਕਰੀ,
ਇੱਕ ਦਿਨ ਚ ਇਹਦਾ ਨੀ ਵੀ ਅੱਡੀਆਂ ਚੱਕ ਕੇ ਫਾਹਾ ਲੈਣਾ।
ਤੂੰ ਮੈਨੂੰ ਫੜਾਈ ਨਹੀਂ ਬਾਲਟੀਆਂ ਭਰ ਭਰ, ਮੈਂ ਢੋਲ ਚਲਟਾਈ ਜਾਊਂਗਾ।
ਵੇ ਕੋਈ ਨਾ, ਮੈਂ ਚੜ ਜੂ ਢੋਲ ਤੇ, ਨਹੀਂ ਮੈਂ ਪਾ ਦੂੰ, ਨਹੀਂ ਤੂੰ ਪਾ ਦੀ।
ਹੈਂ। ਉਹ ਤਾਂ ਤੇਰੀ ਮਰਜ਼ੀ ਏ, ਤੂੰ ਪਾਉਣਾ ਤੂੰ ਪਾ ਦੀ, ਨਹੀਂ ਮੈਂ ਮੈਂ ਪਾ ਦੂੰਗਾ, ਮੈਂ ਪਾ ਦੂੰ।
ਨਾਲ ਲਿਆਉਂਗੀ ਨਹੀਂ ਇੱਕ ਜਣੇ ਨੂੰ ਹੈਂ। ਚੱਲ ਤੂੰ ਪਾ ਦੀ, ਮੈਂ ਤੈਨੂੰ ਭਰ ਭਰ ਫੜਾ ਦੂੰਗੀ।
ਹਾਂ, ਹੋਰ
ਚੰਗਾ।
ਜੂੰਗੀ ਜਾਂ ਕਿ ਨਹੀਂ ਹੈ?
ਬੇ ਉਂਘੀ ਨੀ ਜਾਂਦੀ, ਮੈਂ ਤਾਂ ਦੱਸੀ ਜਾਂਦੀ ਆ, ਮੇਰਾ ਸਿਰ ਦੁਖ ਰਿਹਾ ਗਾ।
ਅੱਛਾ।
ਮੈਂ ਬਿਮਾਰ ਆ, ਉਹ ਤਾਂ ਮਰਨਾ ਮੈਨੂੰ ਕੋਈ ਪੈਸਾ ਧੇਲਾ ਵੀ ਨੀ ਦਿੰਦਾ।
ਉਹ ਕੀ ਪੈਸਾ ਤੇਰਾ ਯਾਰ।
ਦਵਾਈ ਬੂਟੀ ਲੈਣੀ ਆ, ਮੈਨੂੰ ਤੂੰ ਦੇਈ ਚੰਗਾ ਹਜ਼ਾਰ ਰੁਪਈਆ।
ਕੀ ਦੇ ਲਵੇਂਗੀ?
ਦਵਾਈ ਲਿਆਉਂਗੀ।
ਭੋਲੇ ਡਾਕਟਰ ਦੇ ਲਈ ਆਪਣੇ ਪਿੰਡ।
ਆਹੋ, ਭੋਲੇ ਦੇ ਲਿਆਉਂਗੀ ਫਿਰ।
ਹੂੰ।
ਲੈ ਆਉਂਗੀ।
ਭੋਲੇ ਤੋਂ ਲਈ ਟੀਕੇ ਟੂਕੇ ਲਵਾ ਲੈ ਤਾਕਤ ਵਾਲੇ।
ਨਹੀਂ ਆਏ ਤਾਂ ਤਾਕਤ ਦਾ ਨੀ ਲੋੜ ਮੈਨੂੰ, ਝੋਟੇ ਵਰਗਾ ਤਾਂ ਸਰੀਰ ਪਿਆ।
ਹੋਰ ਹੋਰ ਕਾਹਦੇ ਵਾਲੇ?
ਮੇਰੇ ਨਾ ਉਹੀ ਬਲੱਡ ਜਿਹਾ ਘਟਿਆ ਪਿਆ।
ਅੱਛਾ।
ਆਹੋ।
ਬਲੱਡ।
ਚੱਕਰ ਜੇ ਆਉਂਦੇ ਨੇ ਕਿ ਘਬਰਾਹਟ ਜੀ ਹੁੰਦੀ ਆ।
ਹੂੰ।
ਨਹੀਂ ਮੈਂ ਤੇਰੇ ਨਾਲ ਹੁਣੇ ਪਵਾ ਜਾਂਦੀ ਦਾਣੇ ਤਾਂ, ਦਾਣਿਆਂ ਦੀ ਕਿੱਡੀ ਕੁ ਗੱਲ ਆ, ਢੋਲ ਹੁਣੀ ਭਰਾ ਜਾਂਦੀ।
ਉਹ ਤਾਂ ਠੀਕ ਹੈ। ਉਹ ਚੱਲ ਫਿਰ ਦੋ ਵਜੇ ਆ।
ਉਹਨੂੰ ਉਹ ਕਿਹੜੀ ਸੀ ਵੀ ਜਿਹੜੀ ਨੂੰ ਮੋਟਰਸਾਈਕਲ ਤੇ ਬਿਠਾਈ ਫਿਰਦਾ ਸੀ?
ਓਏ ਉਹ ਤਾਂ ਵਿਚਾਰੀ ਆਪ ਤੇਰੇ ਵਾਂਗੂ ਦੁਖੀ ਸੀਗੀ। ਉਹ ਕਹਿੰਦੀ ਮੈਂ ਉੱਥੇ ਜਾਣਾਗਾ ਆਪਣੇ ਇੱਥੇ ਉੱਡਦਾ।
ਕਿੱਥੇ?
ਮੈਂ ਚੱਲ ਭਈ ਮੈਂ ਛੱਡਿਆ ਉਹਨਾਂ, ਬੱਸ ਲੰਘ ਗਈ ਸੀ।
ਤੈਨੂੰ ਐ ਪਤਾ ਤੇਰੀ ਭੂਰੋ ਨੂੰ ਪਤਾ ਲੱਗ ਗਿਆ ਉਹਦੇ ਬਾਰੇ?
ਉਹ ਪੂਰੋ ਕੀ ਪੂਰੋ ਨਾ ਆਪਣੀ
ਮੈਂ ਦੱਸਤਾ ਸੀ ਉਹਨੂੰ, ਮਾਂ ਨੀ ਤੇਰੇ ਵਾਲਾ ਤਾਂ ਉਹਨੂੰ ਚੜਾਈ ਫਿਰਦਾ ਸੀ।
ਉਹ ਆਪਣੀ ਬੋਲ ਨਹੀਂ ਬਣੀ ਨਹੀਂ ਪੂਰੋ ਨਾ ਹੁਣ ਤੂੰ ਉਹ ਪੁਰਾਣੀਆਂ ਗੱਲਾਂ ਨਾ ਛੇੜਿਆ ਕਰ।
ਪੁਰਾਣੀ ਆ ਕੋਈ ਨੀ, ਅਗਲੀ ਤਾਂ ਤੈਨੂੰ ਫੇਰ ਵੀ ਤੇਰਾ ਕਰਦੀ ਆ ਉਹ।
ਨਾ ਨਾ, ਆਪਾਂ ਨੂੰ ਕੀ ਲੋੜ ਈ। ਹੁਣ ਮੈਨੂੰ ਇਹ ਦੱਸ ਦੋ, ਵੀਹ ਹਜ਼ਾਰ ਰੁਪਏ ਪਤਾ ਕਿੱਥੇ ਰਹਿ ਪਿਆ?
ਉਹੀ ਲੱਗਦਾ ਗਾ।
ਉਹ ਤਾਂ ਵੀਹ ਮੰਗ ਕੇ ਖੜ ਗਈ। ਅਹ ਕਿੱਥੋਂ ਦੇਊਗਾ ਕੋਈ ਵੀਹ ਹਜ਼ਾਰ ਦਾ ਪੈਂਚੋ ਤਾਂ ਮੈਂ ਅੱਠ ਘੰਟੇ ਚ ਵੀਹ ਪਾਊਂਗਾ। ਇਹ ਤਾਂ ਸਮਝ ਗਏ ਨਾ?
ਸਹੀ ਗੱਲ ਆ।
ਹਾਂ।
ਤੇ ਚੱਲ ਕੋਈ ਨਾ, ਤਾਂ ਚੱਲਦਾ ਹੀ ਰਹਿੰਦਾ ਗਾ ਲੜਾਈਆਂ ਝਗੜੇ ਤਾਂ।
ਤੇ ਉਹ ਉਹ ਤਾਂ ਠੀਕ ਹੈ ਗੱਲ। ਉਹਨੂੰ ਕਿਹਾ ਮੈਂ ਭਈ ਤੂੰ ਕੱਦੂ ਦੇ ਕੁਛ ਲਿਆਇਆ ਕਰ ਜੇ ਲਿਆਉਣਾ ਹੁੰਦਾ ਤਾਂ, ਆਪਾਂ ਸਾਨੂੰ ਤਾਂ ਲੋੜ ਨਹੀਂ ਗੀ ਕਿ ਨਹੀਂ?
ਹੂੰ।
ਦੇਖ ਆਪਾਂ ਇੱਜ਼ਤਦਾਰ ਬੰਦੇ, ਆਪਾਂ ਨੂੰ ਕੀ ਲੋੜ ਪੈਂਦੀ ਐ ਐਵੇਂ, ਨਾਲੇ ਤਾਂ ਲੋਕ ਗਾਲਾਂ ਦਿੰਦੇ ਨੇ।
ਉਹੀ ਤਾਂ ਗੱਲ ਆ।
ਹੂੰ।
ਉਹੀ ਤਾਂ ਗੱਲ ਆ।
ਹੁਣ ਤੂੰ ਐ ਆ ਬੈਠੀ ਮੇਰੇ ਘਰੇ,
ਸਾਰਿਆਂ ਨੂੰ ਆਪਦੀ ਇੱਜ਼ਤ ਪਿਆਰੀ ਹੁੰਦੀ ਆ।
ਪਿਆਰੀ ਹੁੰਦੀ ਆ ਤਾਂ ਬੈਠੀ ਆ ਘਰੇ ਮੇਰੇ।
ਹਾਂ।
ਕੋਈ ਕੰਜਰ ਐਂ ਤਾਂ ਨਹੀਂ ਕਹੂਗਾ ਵੀ ਯਾਰ ਉਹ ਉੱਥੇ ਬੈਠੀ ਗੱਲ ਹੈ। ਜੇ ਹੁਣ ਬੇਇੱਜ਼ਤੇ ਬੰਦੇ ਹੋ ਗਏ ਆਪਾਂ ਆਪਣੇ ਤੇ ਕਰੋਗੇ, ਬੈਠੂ ਕੌਣ ਆਪਣੇ ਆ ਕੇ ਕਿ ਨਹੀਂ?
ਸਹੀ ਗੱਲ ਆ।
ਹੁਣ ਤਾਂ ਆ ਬੈਠੀ।
ਸਬਜ਼ੀ ਭਾਜੀ ਬੀਜੀ ਆ ਕੋਈ?
ਹਾਂ।
ਕੀ ਕੀ ਬੀਜਿਆ ਗਾ?
ਕੱਦੂ ਹੈ, ਬੈਂਗਣ ਹੈ।
ਕੱਦੂ ਬੈਂਗਣ ਕਿੱਧਰ ਬੀਜ ਰੱਖੀ ਆ?
ਹੂੰ। ਉਧਰ ਆਪਣੇ ਉਹ ਨਹੀਂ ਚ।
ਅੱਛਾ।
ਹੂੰ। ਬੈਂਗਣ ਜਾਣੇ ਤਾਂ ਲੈ ਜੀ।
ਕੱਦੂ ਲੈ ਬੈਂ- ਬੈਂਗਣ ਨੀ ਮੈਂ ਲੈ ਕੇ ਜਾਂਦੀ, ਮੈਂ ਤਾਂ ਕੱਦੂ ਲੈ ਕੇ ਜਾਂਦੀ।
ਕਿਉਂ ਬੈਂਗਣ ਲੈ ਲੈ।
ਕੱਦੂ ਲਿਜਾਊਂਗੀ, ਹਰੀਆਂ ਮਿਰਚਾਂ ਪਾ ਕੇ, ਦੁੱਧ ਪਾ ਕੇ ਬਣਾਉਂਗੀ, ਵਧੀਆ ਬਣਦਾ।
ਅੱਛਾ।
ਆਹੋ।
ਮੂਲੀਆਂ ਲਈਆਂ ਜੀ ਲੈਣੀਆਂ?
ਕਾਹਦੀ?
ਮੂਲੀਆਂ ਕਾਹਦੀਆਂ? ਮੂਲੀਆਂ ਕਿਹੜੀ ਹੂੰ? ਮੂਲੀਆਂ ਮੈਂ ਪਿੱਛੇ ਤੀਆਂ ਜਿਹੀਆਂ ਬੀਜੀਆਂ ਸੀਗੀਆਂ ਬਾਹਰ।
ਵੇ ਹੁਣ ਕਿਹੜੀਆਂ ਮੂਲੀਆਂ ਨੇ?
ਨਹੀਂ, ਬਾੜੀ ਵਧੀਆ ਦਾਲ ਬਣਦੀ ਐ, ਮੈਂ ਰੋਜ਼ ਹੀ ਬਣਾਉਂਦਾ ਸੀ।
ਕਾਹਦੀ? ਕਾਹਦੀ?
ਮੂਲੀਆਂ ਦੀ।
ਮੈਂ ਤਾਂ ਕਦੇ ਖਾਈ ਨੀ ਸਬਜ਼ੀ ਮੂਲੀਆਂ ਦੀ।
ਹੂੰ।
ਦਾਲ ਹੁੰਦੀ ਹੈ ਕਿ ਦਾਲ ਹੁੰਦੀ ਹੈ ਮੂੰਗੀ ਦੀ, ਸਬਜ਼ੀਆਂ ਹੁੰਦੀਆਂ ਨੇ ਤਾਂ।
ਆਹ ਬਸ ਸਬਜ਼ੀ ਕਹਿੰਦਾ, ਹੋਰ ਕੀ।
ਆਹੋ, ਚੱਲ ਐਂ ਕਰ ਫਿਰ, ਮੈਨੂੰ ਸਬਜ਼ੀ ਵੀ ਤੜਾ ਦੇ ਥੋੜੀ ਘਣੀ।
ਹੈਂ?
ਇੱਧਰੋਂ ਤੜਾ ਦੇ ਜਿਹੜੀ ਤੇਰੇ ਇੱਧਰਲੇ ਪਾਸੇ ਖੜੀ ਹੈ।
ਉਹ ਇਹ ਤਾਂ ਕਿਸੇ ਦੀ ਨਹੀਂ, ਆਪਣੀ ਤਾਂ ਉੱਧਰ ਹੀ ਹੈ।
ਵੇ ਉਹ ਕਿਹੜਾ ਹੈਗੇ ਨੇ।
ਨਾ ਨਾ ਨਾ, ਮੈਂ ਨਹੀਂ ਵੜਦਾ। ਤੂੰ ਸਬਜ਼ੀ ਲੈ ਕੇ ਵਗ ਜਾ, ਅਗਲਾ ਮੈਨੂੰ ਦੇਊਗਾ।
ਚੱਲ।
ਅਗਲਾ ਸੈਂਡਲਾਂ ਦੀ ਪੈੜ ਦੇਖ ਲੂਗਾ ਵੀ ਇਹ ਬੁੜੀ ਕਿਹੜੀ ਸੀ।
ਨੰਗੇ ਪੈਰੀ ਵਗ ਜੂੰਗੀ।
ਕਾਹਨੂੰ ਕਾਹਨੂੰ ਕਾਹਨੂੰ, ਮੈਂ ਨਹੀਂ ਉਲਾਂਭਾ ਲੈਂਦਾ।
ਮੁੜ ਕੇ ਪੈੜ ਐਂ ਝਾੜ ਦਾਂਗੇ ਆਪਾਂ।
ਨਾ ਨਾ ਨਾ, ਉਲਾਂਭਾ ਨਹੀਂ ਮੈਂ ਲੈਂਦਾ। ਤੈਂ ਕਰ, ਮੇਰੀ ਗੱਲ ਸੁਣ।
ਹਾਂ।
ਤੂੰ ਐ ਕਰੀ, ਜੇ ਚਾਰ ਗੰਢੇ ਨੇ ਤਾਂ ਗੰਢੇ ਲਈ।
ਮੈਂ ਗੰਢੇ ਵੀ ਲੈ ਕੇ ਜਾਊਂਗੀ, ਕੱਦੂ ਵੀ ਲੈ ਕੇ ਜਾਊਂਗੀ। ਚੱਲ ਤੂੰ ਕਹਿੰਦਾ ਬੈਂਗਣ ਲੈ ਜਾ, ਮੈਂ ਚਾਰ ਪੰਜ ਬੈਂਗਣ ਵੀ ਲਈ ਜਾਊਂਗੀ ਪਾਈਏ।
ਜੇ ਤੂੰ ਖਾਂਦੀ ਨਹੀਂ ਫਿਰ ਕੀ ਬੈਂਗਣ ਤੂੰ ਕਰਨੇ ਨੂੰ?
ਜਵਾਕਾਂ ਨੂੰ ਭੁੜਥਾ ਬਣਾ ਕੇ ਦੇ ਦੂੰਗੀ, ਵਧੀਆ ਬਣਦਾ।
ਹੂੰ? ਬੈਂਗਣੀ ਵੀ ਹੈ।
ਬੈਂਗਣੀ ਵੀ ਹੈ, ਬੈਂਗਣੀ ਤਾਂ ਆਲੂ ਪਾ ਕੇ ਸਬਜ਼ੀ ਵਧੀਆ ਬਣਦੀ ਹੈ।
ਆਲੂ ਪਾ ਕੇ ਖਾ ਲਈ।
ਹੈਂ?
ਜਾ ਫਿਰ, ਚੱਲ ਆ ਜੀ ਦੋ ਕੁ ਵਜੇ।
ਆਏ, ਚੰਗਾ।
ਹੈਂ?
ਤੂੰ ਆ ਜਾ ਫਿਰ, ਮੈਨੂੰ ਛੱਡ ਦੇ ਇੱਥੇ ਤੱਕ, ਸਬਜ਼ੀ ਤੇ ਤੜਾ ਦੇ।
ਉਹ ਸਬਜ਼ੀ ਤੂੰ ਲ- ਲੈ ਜਾਗਾ ਤੋੜ ਕੇ।
ਚੰਗਾ ਫਿਰ।
ਹੋਰ ਵਗ ਜਾ।
ਚੰਗਾ।
ਸਬਜ਼ੀ ਤੂੰ ਉੱਥੋਂ ਤੋੜ ਕੇ ਲੈ ਜਾ ਸਬਜ਼ੀ ਨੂੰ ਦੱਸ ਕੀ ਮਰਾ ਮੈਂ ਕਿ ਤੈਨੂੰ, ਤੂੰ ਉੱਥੇ ਦੋ ਕੱਦੂ ਲੈ ਜਾ ਤੋੜ ਕੇ। ਹੋਰ ਚੱਲ ਠੀਕ ਹੈ, ਚੰਗਾ।